ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਟਾਹਲੀਆਣਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਤੇ ਮੇਰੀਆਂ ਸਹੇਲੀਆਂ ਨਾਲ। ਤੇ ਆਪਾਂ ਹੋ ਰਹੇ ਹਾਂ ਤਿਆਰ ਜੀ। ਆਪਾਂ ਇਸ਼ਨਾਨ ਪਾਣੀ ਕਰ ਲਿਆ ਜੀ। ਹੁਣ ਆਪਾਂ ਸਿਰ ਵਾਹ ਰਹੇ ਹਾਂ, ਸਿਰ ਵਾਹ ਕੇ ਆਪਾਂ ਜਾਵਾਂਗੇ ਜੀ। ਤੁਸੀਂ ਵੀ ਕਰਿਓ ਸਾਡੇ ਨਾਲ ਜਾ ਕੇ ਦਰਸ਼ਨ ਮੇਲਾ ਗੁਰਦੁਆਰਾ ਸਾਹਿਬ ਦਾ। ਤੇ ਆਪਾਂ ਕਰਵਾਉਣ ਗਏ ਸੀ ਉੱਥੇ ਥੌਲਾ ਜੀ, ਨਾਲੇ ਆਪਾਂ ਫਿਰ ਸੋਚਿਆ ਵੀ ਗੁਰੂ ਘਰ ਕਿਉਂ ਨਾ ਮੱਥਾ ਟੇਕੀਏ, ਦਰਸ਼ਨ ਮੇਲਾ ਕਰੀਏ। ਸਰਵਾਈਕਲ ਦਾ ਥੌਲਾ ਕਰਵਾਉਣ ਗਏ ਸੀ ਜੀ ਆਪਾਂ। ਉਹ ਵੀਡੀਓ ਤੁਹਾਨੂੰ ਅਲੱਗ ਬਣਾ ਕੇ ਦੇਵਾਂਗੇ, ਕਿਉਂਕਿ ਵੱਡੀ ਵੀਡੀਓ ਬਣਦੀ ਸੀ ਫਿਰ ਜ਼ਿਆਦਾ। ਤੁਸੀਂ ਜੇ ਕਹੋਗੇ ਤੁਹਾਨੂੰ ਦੱਸ ਦਾਂਗੇ ਆਪਾਂ ਕਿੱਥੇ ਥੌਲਾ ਕਰਵਾਉਣ ਗਏ ਸੀ, ਰਾਏਕੋਟ। ਤੇ ਜਿਹੜੇ ਜਾਣਦੇ ਆ ਉੱਥੇ ਥੌਲੇ ਵਾਲੇ ਨੂੰ, ਉਹ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਆਪਾਂ ਹੁਣ ਜੀ ਹੋ ਗਏ ਤਿਆਰ ਜਾਣ ਵਾਸਤੇ। ਲਓ ਜੀ, ਆਪਾਂ ਪਾ ਲਈ ਰਕਾਬੀ। ਪੈਰਾਂ ਤੇ ਗਰਦ ਜੀ ਨਹੀਂ ਜੀ ਪੈਂਦੀ, ਰਕਾਬੀ ਬੰਦ ਵਧੀਆ ਰਹਿੰਦੀ ਹੈ ਬਾਹਰ ਜਦੋਂ ਬੱਸ ਬੁੱਸ ਤੇ ਜਾਣਾ ਹੋਵੇ, ਬੱਸ ਦੇ ਸਫ਼ਰ 'ਚ। ਤੇ ਆਪਾਂ ਚੱਕ ਲਿਆ ਪਰਸ ਜੀ। ਆਪਾਂ ਭੁੱਲ ਆਏ ਹੁਣ ਅੰਦਰ ਆਪਣੀ ਐਨਕ, ਤੇ ਵਾਪਸ ਜਾ ਕੇ ਆਪਾਂ ਲੈ ਕੇ ਆਵਾਂਗੇ ਐਨਕ ਚੱਕ ਕੇ। ਲਓ ਜੀ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਘਟੀਆ ਲੱਗਦੀ ਹੁੰਦੀ ਹੈ ਤਾਂ ਵੀ ਤੁਸੀਂ ਕਮੈਂਟ ਕਰਕੇ ਦੱਸਣਾ। ਤੇ ਗੁੱਸੇ ਵਾਲੀ ਗੱਲ ਨਹੀਂ, ਜੇ ਆਪਣੀ ਵੀਡੀਓ 'ਚ ਕੋਈ ਗਲਤੀ ਹੁੰਦੀ ਹੈ ਤਾਂ ਆਪਾਂ ਨੂੰ ਜ਼ਰੂਰ ਦੱਸਣਾ ਜੀ। ਮੈਂ ਤੁਹਾਡੀ ਛੋਟੀ ਭੈਣ ਆ, ਕਿਸੇ ਦੀ ਮਾਂ ਵਰਗੀ ਆ, ਕਿਸੇ ਦੀ ਭੈਣਾਂ ਵਰਗੀ ਆ, ਕਿਸੇ ਦੀ ਧੀਆਂ ਵਰਗੀ ਆ। ਤੇ ਮਨੁੱਖ ਗਲਤੀਆਂ ਦਾ ਪੁਤਲਾ ਜੀ। ਤੇ ਲਓ ਜੀ, ਆਪਾਂ ਹੁਣ ਤਿਆਰ ਹੋ ਕੇ ਚੱਲੇ ਜੀ, ਗੁਰਦੁਆਰਾ ਸਾਹਿਬ ਦੇ ਕਰਾਂਗੇ ਦਰਸ਼ਨ ਜੀ। ਤੁਸੀਂ ਵੀ ਸਾਡੇ ਨਾਲ ਬਣੇ ਰਹੋ। ਤੇ ਆਪਾਂ ਨੂੰ ਜ਼ਰੂਰ ਮੌਕਾ ਖੰਝਾਉਣਾ ਨਹੀਂ ਚਾਹੀਦਾ, ਜਦੋਂ ਵੀ ਵਕਤ ਮਿਲੇ ਤਾਂ ਜਾਣਾ ਚਾਹੀਦਾ। ਚਲੋ ਜੀ, ਇਹ ਵੀ ਸਬੱਬ ਨਾਲ ਜਾਇਆ ਜਾਂਦਾ, ਭੈਣਾਂ ਭਾਈਆਂ ਦੇ ਸਾਥ ਨਾਲ ਹੀ ਆਪਾਂ ਜਾ ਸਕਦੇ ਹਾਂ, ਦਰਸ਼ਨ ਮੇਲਾ ਕਰ ਸਕਦੇ ਹਾਂ।
ਆਪਾਂ ਨੂੰ ਜ਼ਰੂਰ ਦੋ ਚਾਰ ਭੈਣਾਂ ਨਾਲ ਸਾਥ ਰੱਖਣਾ ਚਾਹੀਦਾ, ਜੋ ਆਪਾਂ ਨੂੰ ਕਿਤੇ ਲੈ ਜਾਣ। ਆਪਾਂ ਮਿਲਵਾਉਂਦੇ ਹਾਂ ਭੈਣਾਂ ਨਾਲ, ਜਿਹੜੀਆਂ ਆਪਣੇ ਨਾਲ ਜਾ ਸਕਦੀਆਂ ਨੇ। ਆ ਮੇਰੀ ਇੱਕ ਲਵਿੰਦਰ ਸਹੇਲੀ ਤੇ ਇੱਕ ਮੇਰੀ ਆ ਸਹੇਲੀ ਆ, ਤੇ ਅਸੀਂ ਤਿੰਨੇ ਸਹੇਲੀਆਂ ਗਈਆਂ ਜੀ। ਨਾ ਅਸੀਂ ਥੌਲਾ ਕਰਵਾ ਲਿਆਈਆਂ, ਨਾ ਅਸੀਂ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਮੇਲਾ ਕੀਤਾ। ਲਓ ਜੀ, ਇਹ ਗੁਰਦੁਆਰੇ ਦੀ ਮੇਨ ਡਿਉਢੀ ਹੈਗੀ ਟਾਹਲੀਆਣਾ ਗੁਰਦੁਆਰਾ ਸਾਹਿਬ ਦੀ। ਤੇ ਹੁਣ ਹੋ ਗਏ ਆਪਾਂ ਐਂਟਰ ਜੀ ਗੁਰਦੁਆਰੇ ਵਿੱਚ। ਚਲੋ ਜੀ, ਤੁਸੀਂ ਵੀ ਕਰੋ ਦਰਸ਼ਨ ਮੇਲਾ ਜ਼ਰੂਰ। ਲਓ ਜੀ, ਤੁਹਾਨੂੰ ਗੁਰਦੁਆਰਾ ਦਿਖਾਈ ਦਿੱਤਾ, ਕਿੰਨਾ ਸੋਹਣਾ ਤੇ ਸੁੰਦਰ ਗੁਰਦੁਆਰਾ। ਆਓ ਗੰਗਾ ਸਾਗਰ ਦੀ ਆਪਾਂ ਫੋਟੋ ਲੈਤੀ ਹੈ ਜੀ, ਜੋ ਪਾਕਿਸਤਾਨ ਚੋਂ ਲਿਆਂਦਾ ਜੀ। ਦੇਖੋ ਜੀ ਤੁਸੀਂ, ਕਿੰਨਾ ਵਧੀਆ ਲੱਗ ਰਿਹਾ ਹੈ ਵਿਊ ਗੁਰੂ ਘਰ ਦਾ। ਬਹੁਤ ਹੀ ਸੋਹਣੀ ਦਿੱਖ ਦਿੱਤੀ ਹੋਈ ਹੈ। ਦੇਖੋ ਘਾਹ ਨੂੰ ਕਿੰਨਾ ਵਧੀਆ ਕਟਿੰਗ ਕਰਕੇ ਕਿੰਨਾ ਫੁੱਲਾਂ ਨੂੰ ਸਜਾਇਆ ਹੋਇਆ, ਬਹੁਤ ਹੀ ਵਧੀਆ ਲੱਗਦਾ, ਮਨ ਮੋਹੰਦਾ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਕਰਾ ਰਹੇ ਹਾਂ ਦਰਸ਼ਨ ਮੇਲਾ ਗੁਰੂ ਘਰ ਦਾ। ਟੇਕੋ ਤੁਸੀਂ ਵੀ ਮੱਥਾ ਜੀ। ਜਦੋਂ ਆਪਾਂ ਕਦੇ ਵੀ ਕਿਸੇ ਗੁਰੂ ਘਰ ਜਾਂਦੇ ਹਾਂ ਤਾਂ ਆਪਾਂ ਨੂੰ 10 ਮਿੰਟ ਜ਼ਰੂਰ ਆਰਾਮ ਨਾਲ ਬੈਠਣਾ ਚਾਹੀਦਾ। ਤੇ ਜਦੋਂ ਆਪਾਂ ਬੰਦਿਆਂ ਨਾਲ ਜਾਂਦੇ ਹਾਂ, ਉਦੋਂ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਚਲੋ ਬੀਬੀਆਂ ਆਪਾਂ ਫੇਰ ਵੀ ਟਾਈਮ ਕੱਢ ਲੈਂਦੇ ਹਾਂ ਵੀ ਚਲੋ ਜੀ ਆਏ ਹਾਂ, ਬੈਠ ਜਾਂਦੇ ਹਾਂ ਆਪਾਂ। ਤੇ ਆਪਾਂ ਨੂੰ ਜ਼ਰੂਰ ਲਾਹਾ ਲੈਣਾ ਚਾਹੀਦਾ ਬਾਣੀ ਦਾ। ਹੁਣ ਆਪਾਂ ਕਰਵਾਈ ਦੇਗ ਕਟਵਾਈ ਜੀ ਬਾਹਰੇ, ਪ੍ਰਸਾਦ ਲੈਤਾ। ਤੇ ਹੁਣ ਆਪਾਂ ਇੱਧਰ ਇੱਕ ਗੁਰਦੁਆਰਾ ਬਣਿਆ ਹੋਇਆ ਮੰਜੀ ਸਾਹਿਬ। ਆ ਇਤਿਹਾਸ ਤੁਹਾਨੂੰ ਮੈਂ ਦਿਖਾਤਾ ਜੀ, ਤੁਸੀਂ ਪੜ੍ਹ ਸਕਦੇ ਹੋ। ਗੁਰੂ ਗੋਬਿੰਦ ਸਿੰਘ ਜੀ ਲੇਹੀ ਨਦੀ ਦੇ ਕਿਨਾਰੇ ਬੈਠੇ ਸੀ। ਆ ਇੱਥੇ ਜੀ ਮੁਗਲ ਰਾਜ ਦੀ ਜੜ ਪੁੱਟੀ ਸੀ ਗੁਰੂ ਗੋਬਿੰਦ ਸਾਹਿਬ ਜੀ ਨੇ, ਤੇ ਇੱਥੇ ਬੈਠ ਕੇ ਪੁੱਟੀ ਸੀ। ਤੇ ਇਤਿਹਾਸ ਲਿਖਿਆ ਹੋਇਆ ਹੈ, ਜਦੋਂ ਜੀ ਨੂਰੇ ਨੂੰ ਭੇਜ ਕੇ ਉਹਨਾਂ ਦੀ ਭੈਣ ਕੋਲੋਂ ਖਬਰ ਮੰਗਵਾਈ ਸੀ ਸਾਹਿਬਜ਼ਾਦਿਆਂ ਬਾਰੇ, ਛੋਟੇ ਸਾਹਿਬਜ਼ਾਦਿਆਂ ਦੀ ਤੇ ਨਾਲੇ ਮਾਤਾ ਗੁਜਰ ਕੌਰ ਦੀ, ਇਸ ਜਗ੍ਹਾ ਤੇ ਬੈਠੇ ਤੀ। ਤੇ ਇਹ ਇਤਿਹਾਸ ਵੀ ਤੁਹਾਨੂੰ ਆਪਾਂ ਕੈਮਰੇ 'ਚ ਕੈਚ ਕਰਕੇ ਦਿਖਾਤਾ, ਤੁਸੀਂ ਪੜ੍ਹ ਸਕਦੇ ਹੋ। ਤੇ ਆ ਬਹੁਤ ਵਧੀਆ ਲਵੇ ਦਰਖਤ ਫਲਦਾਰ ਲੱਗੇ ਹੋਏ ਨੇ ਜੀ।
ਤੇ ਆਪਾਂ ਇੱਥੇ ਵੀ 10 ਮਿੰਟ ਬੈਠੇ। ਚਲੋ ਜੀ, ਆਪਾਂ ਨੂੰ ਜ਼ਰੂਰ ਲਾਹਾ ਖੱਟਣਾ ਚਾਹੀਦਾ। ਇੱਧਰ ਹੁਣ ਤੁਹਾਨੂੰ ਇਤਿਹਾਸ ਬਾਰੇ ਜਾਣੂ ਕਰਵਾਤਾ। ਤੇ ਆ ਨੇ ਜੀ ਘਰ ਜੋ ਆਪਾਂ ਬੜੀ ਸਰਧਾ ਨਾਲ ਸਾਰੇ ਲੋਕ ਇੱਥੇ ਘਰ ਪਾਉਂਦੇ ਆ ਤੇ ਇੱਥੇ ਕੀਲੀਆਂ ਗੱਡਦੇ ਆ। ਇਹ ਕੀਲੀਆਂ ਦੋ ਘਰੇ ਲੈ ਜਾਂਦੇ ਆ ਜੀ ਡੰਗਰਾਂ ਵਾਸਤੇ, ਫਿਰ ਇੱਥੇ ਚਾਰ ਚੜ੍ਹਾ ਜਾਂਦੇ ਆ। ਤੇ ਇੱਧਰ ਜਿੱਥੇ ਗੁਰੂ ਜੀ ਨੇ ਘੋੜਾ ਬੰਨ੍ਹਿਆ ਸੀ, ਤੇ ਇਸ ਸਥਾਨ ਤੇ ਕੀਲੀਆਂ ਦੀ ਇਹ ਮਹੱਤਤਾ ਜੀ, ਇੱਥੇ ਦੁੱਧ ਚੜ੍ਹਦਾ ਪੂਰਨਮਾਸੀ ਨੂੰ। ਜਦੋਂ ਦੁੱਧ ਚੜ੍ਹਦਾ, ਇੱਥੇ ਨੂਰੇ ਤੋਂ ਔਸਰ ਝੋਟੀ ਚਵਾਈ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਤੇ ਕਹਿੰਦੇ ਵੀ ਦੁੱਧ, ਨੂਰਾ ਕਹਿੰਦਾ ਮੈਂ ਘਰੋਂ ਜਾ ਕੇ ਲੈ ਕੇ ਆਉਣਾ। ਗੁਰੂ ਗੋਬਿੰਦ ਸਿੰਘ ਜੀ ਨੇ ਦੁੱਧ ਮੰਗਿਆ ਸੀ ਉਹਨਾਂ ਤੋਂ, ਤੇ ਉਹ ਕਹਿੰਦੇ ਘਰੇ ਜਾ ਕੇ ਲੈ ਕੇ ਆਉਣਾ। ਨਹੀਂ, ਗੁਰੂ ਗੋਬਿੰਦ ਸਿੰਘ ਜੀ ਨੇ ਔਸਰ ਝੋਟੀ ਵੱਲ ਇਸ਼ਾਰਾ ਕਰਤਾ ਵੀ ਇਹਨੂੰ ਚੋ ਲਓ। ਤੇ ਫਿਰ ਇਹ ਜਿਹੜਾ ਗੁਰਸਾਗਰ ਆ ਜੀ, ਤੇ ਤੁਸੀਂ ਦੇਖਿਆ ਕਲਸ਼ ਇਹਦੇ ਵਿੱਚ ਚੋਇਆ, ਇਹਦੇ ਵਿੱਚ ਸੇਕ ਸੀ, ਕੋਈ ਵੀ ਦੁੱਧ ਥੱਲੇ ਨਹੀਂ ਸੀ ਡੁੱਲਿਆ, ਇਸੇ ਵਿੱਚ ਹੀ ਚਵਾਇਆ ਸੀ ਗੁਰੂ ਜੀ ਨੇ। ਤੇ ਹੁਣ ਆਪਾਂ ਆ ਗਏ ਘਰੇ ਜੀ, ਤੁਹਾਨੂੰ ਬੱਸ ਅੱਡਾ ਵੀ ਦਿਖਾਤਾ। ਤੇ ਬੱਸ ਅੱਡੇ ਦੀਆਂ ਰੌਣਕਾਂ ਵੀ ਤੁਸੀਂ ਦੇਖਦੇ। ਹੁਣ ਆਪਾਂ ਨੂੰ ਮੌਸਮ ਹੋਇਆ ਪਿਆ ਸੀ ਆਉਂਦੇ ਨੂੰ ਠੰਡਾ ਠੰਡਾ, ਤੇ ਮੈਂ ਥੋੜ੍ਹਾ ਜਿਹਾ ਇੱਧਰ ਆ ਕੇ ਵੀਡੀਓ ਬਣਾਈ। ਲਓ ਜੀ, ਬਿੰਦ ਆ ਕੇ ਆਪਾਂ ਨੂੰ ਮੌਸਮ ਦਾ ਆਨੰਦ ਵੀ ਲੈਣਾ ਚਾਹੀਦਾ। ਅੰਦਰ ਤਾਂ ਬਸ ਫਿਰ ਆਪਾਂ ਜੇਲ੍ਹ 'ਚ ਹੀ ਬੰਦ ਹੋ ਜਾਂਦੇ ਹਾਂ। ਮੌਸਮ ਦਾ ਨਜ਼ਾਰਾ ਜ਼ਰੂਰ ਲੈਣਾ ਚਾਹੀਦਾ ਆਪਾਂ ਨੂੰ। ਪੰਛੀਆਂ ਦੀ ਤਰ੍ਹਾਂ ਘੁੰਮਣਾ ਚਾਹੀਦਾ ਆਪਾਂ ਨੂੰ ਵੀ। ਜਿਵੇਂ ਪੰਛੀ ਪਿੰਜਰੇ ਤੋਂ ਨਿਕਲਦੇ ਹੀ ਆਪਾਂ ਆਹ ਜਿਹੜੀਆਂ ਕੋਠੀਆਂ ਪਾ ਲਈਆਂ, ਇਹਨਾਂ ਤੋਂ ਬਾਹਰ ਨਜ਼ਾਰਾ ਲੈਣ ਲਈ ਮਸਾਂ ਨਿਕਲਦੇ ਹਾਂ। ਤੇ ਕੱਪੜੇ ਆਪਣੇ ਤੈਅ ਲਗਾਏ ਪਏ ਨੇ। ਤੇ ਆਪਾਂ ਹੁਣ ਪੀ ਰਹੇ ਹਾਂ ਚਾਹ। ਬਾਹਰ ਕਿੰਨਾ ਮਰਜ਼ੀ ਚਾਹ ਪਾਣੀ ਪੀ ਲਈਏ ਜੀ, ਆਹ ਜਿਹੜੀ ਘਰ ਦੀ ਚਾਹ ਦਾ ਆਨੰਦ ਆ, ਇਹ ਕੁਛ ਹੋਰ ਹੀ ਹੈ। ਤੇ ਮੈਂ ਬਾਹਰ ਗੇੜਾ ਕੱਢਦੀ ਕੱਢਦੀ ਨੇ ਚਾਹ ਆਪਣੀ ਕਰ ਲਈ ਠੰਡੀ, ਤੇ ਇਸ ਕਰਕੇ ਪੀਣ ਦਾ ਕੋਈ ਇੰਨਾ ਉਹ ਨਹੀਂ ਆਇਆ ਹੈਗਾ। ਤੇ ਹੁਣ ਆਪਾਂ ਪੀ ਰਹੇ ਹਾਂ ਚਾਹ, ਥੋੜ੍ਹੀ ਠੰਡੀ ਹੋ ਗਈ ਚਾਹ ਮੇਰੀ। ਠੰਡੀ ਚਾਹ ਮੈਨੂੰ ਵਧੀਆ ਨਹੀਂ ਲੱਗਦੀ, ਊਂ ਤਾਂ ਚਾਹ ਸਿਹਤ ਲਈ ਮਾੜੀ ਹੈ, ਪਰ ਫੇਰ ਵੀ ਸਰਦਾ ਨਹੀਂ ਹੈਗਾ, ਕੀ ਕਰੀਏ, ਨਸ਼ਾ ਜਿਹੜਾ ਹੱਡਾਂ ਨੂੰ ਲੱਗ ਗਿਆ ਉਹ ਨਹੀਂ ਛੁੱਟਦਾ। ਤੇ ਬਥੇਰਾ ਛੱਡਣ ਦੀ ਕੋਸ਼ਿਸ਼ ਕਰਦੇ ਹਾਂ ਵੀ ਛੱਡ ਦਿੰਦੇ ਹਾਂ, ਛੱਡ ਦਿੰਦੇ ਹਾਂ। ਆਂਵਲੀਆਂ ਦੀ ਤਰ੍ਹਾਂ ਬਸ ਜਿਵੇਂ ਆਂਵਲੀ ਨੂੰ ਫੀਮ ਦੀ ਤੋੜ ਲੱਗ ਜਾਂਦੀ ਹੈ, ਐਂ ਸਾਨੂੰ ਚਾਹ ਬਿਨਾਂ ਤੋੜ ਲੱਗ ਜਾਂਦੀ ਹੈ, ਰਹਿ ਨਹੀਂ ਸਕਦੇ। ਤੇ ਨਾਲੇ ਕਹਿੰਦੇ ਵੀ ਇਹ ਚੰਗੀ ਨਹੀਂ ਹੈਗੀ ਆਪਣੇ ਸਰੀਰ ਵਾਸਤੇ।
ਲਓ ਜੀ, ਢੋਲ ਪ੍ਰਧਾਨ ਜੀ ਨੇ ਕੱਢਿਆ ਹੋਊ ਬਾਹਰੇ ਤੇ ਬੀਬੀ ਕਹਿੰਦੀ ਮੀਂਹ ਨਾ ਆ ਜੇ, ਮੈਂ ਇਹਨੂੰ ਅੰਦਰ ਕਰਦੇ ਹਾਂ। ਕਰ ਰਹੀ ਜੱਦੋ ਜਹਿਦ। ਲਓ ਜੀ, ਢੋਲ ਸਿੱਟ ਲਿਆ ਸੀ ਆਪਦੇ ਉੱਤੇ। ਮੈਂ ਕਿਹਾ ਵੀ ਤੁਸੀਂ ਨਾ ਘੜੀਸੋ ਇਹਨੂੰ, ਕੋਈ ਨਹੀਂ, ਮੀਂਹ ਕਿਧਰੇ ਨਹੀਂ ਆਉਂਦਾ। ਪਰ ਇਹਨੇ ਆਪਦੀ ਕੋਸ਼ਿਸ਼ ਰੱਖੀ ਜਾਰੀ ਤੇ ਇੱਥੇ ਤੱਕ ਰੋੜ ਲਈ। ਹੁਣ ਇਹਨੂੰ ਗਾਹਾਂ ਨਹੀਂ ਅੱਗੇ ਲੱਗਦਾ, ਹੁਣ ਕਹੀਂ ਚੱਕ ਕੇ ਲਾਉਣਾ ਪਊਗਾ। ਤੇ ਲਓ ਜੀ, ਰੋੜ ਰੋੜ ਕੇ ਲਿਆਂਦਾ, ਇੱਥੇ ਤੱਕ ਪਹੁੰਚਾਇਆ, ਪਰ ਗਾਹਾਂ ਅੰਦਰ ਨਹੀਂ ਗਿਆ। ਹੁਣ ਅਸੀਂ ਪੀ ਰਹੇ ਹਾਂ ਚਾਹ, ਮੈਂ ਤੇ ਬੀਬੀ। ਤੇ ਹੁਣ ਅਸੀਂ ਫਿਰ ਪ੍ਰਧਾਨ ਜੀ ਲਿਆਏ ਦਹੀਂ ਭੱਲੇ, ਦਹੀਂ ਭੱਲੇ ਖਾ ਰਹੇ ਹਾਂ। ਤੁਸੀਂ ਵੀ ਖਾਓ ਜੀ ਦਹੀਂ ਭੱਲੇ। ਇਹ ਦੀਪਕ ਢਾਬੇ ਤੋਂ ਨਾਲੇ ਤਾਂ ਗੋਲ ਗੱਪਿਆਂ ਦਾ ਪਾਣੀ ਲਿਆਏ, ਨਾਲੇ ਲਿਆਏ ਸਾਡੇ ਵਾਸਤੇ ਦਹੀਂ ਭੱਲੇ। ਹੁਣ ਅਸੀਂ ਕਰਾਂਗੇ ਇੰਜੋਏ ਦਹੀਂ ਭੱਲੇ। ਤੁਸੀਂ ਵੀ ਖਾਓ ਜੀ। ਬਹੁਤ ਹੀ ਟੇਸਟੀ ਹੁੰਦੇ ਦਹੀਂ ਭੱਲੇ, ਪਰ ਬਾਹਰ ਜਦੋਂ ਪਲੇਟ 'ਚ ਖਾਂਦੇ ਉਦੋਂ ਵਧੀਆ ਲੱਗਦੇ ਆ, ਘਰੇ ਨਹੀਂ ਇੰਨੇ ਖਾਧੇ ਜਾਂਦੇ, ਪਤਾ ਨਹੀਂ ਕੀ ਗੱਲ। ਜਦੋਂ ਆਪਾਂ ਬਾਹਰ ਜਾ ਕੇ ਖਾਂਦੇ ਹਾਂ, ਉਦੋਂ ਆਪਾਂ ਖਾ ਲੈਂਦੇ ਹਾਂ ਸਾਰੀ ਪਲੇਟ, ਘਰੇ ਤਾਂ ਅੱਧ ਵਿਚਾਲੇ ਹੀ ਅੜ ਜਾਂਦਾ। ਲਓ ਜੀ, ਕਦੇ ਕਦੇ ਖਾਣਾ ਚਾਹੀਦਾ ਜ਼ਰੂਰ ਬਾਹਰਲਾ ਖਾਣਾ ਵੀ, ਪਰ ਰੋਜ਼ ਨਹੀਂ। ਫਾਸਟ ਫੂਡ ਤੋਂ ਥੋੜ੍ਹਾ ਜਿਹਾ ਗੁਰੇਜ਼ ਹੀ ਕਰਨਾ ਚਾਹੀਦਾ, ਪਰ ਕਦੇ ਕਦੇ ਮੌਸਮ 'ਚ ਖਾ ਵੀ ਲੈਣਾ ਚਾਹੀਦਾ। ਲਓ ਜੀ, ਨਾਲੇ ਆਪਾਂ ਪ੍ਰਧਾਨ ਸਾਹਿਬ ਨਾਲ ਕੀਤੀਆਂ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਵੀਡੀਓ ਦਿੱਤੀ, ਕਿਉਂਕਿ ਮੇਰੀ ਯੂਟਿਊਬ ਫੈਮਿਲੀ ਮੇਰੀ ਵੀਡੀਓ ਨੂੰ ਉਡੀਕਦੀ ਹੋਊਗੀ, ਮੈਨੂੰ ਉਮੀਦ ਰਹਿੰਦੀ ਹੈ ਵੀ ਉਹ ਦੇਖਣਗੇ ਮੇਰੀ ਵੀਡੀਓ ਤੇ ਸੋਹਣੇ ਸੋਹਣੇ ਕਰਨਗੇ ਕਮੈਂਟ। ਇਸ ਕਰਕੇ ਆਪਾਂ ਵੀਡੀਓ ਵੀ ਲੇਟ ਨਹੀਂ ਕਰ ਸਕਦੇ, ਚਾਹੇ ਛੋਟੀ ਪਾਈਏ ਚਾਹੇ ਵੱਡੀ ਪਾਈਏ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀਆਂ ਗੱਲਾਂ ਬਾਤਾਂ। ਤੁਸੀਂ ਬਸ ਐਈਂ ਆਪਣੀ ਇੱਕ ਹੌਸਲਾ ਬਣਾ ਕੇ ਰੱਖਣਾ ਜੀ, ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ। ਤੇ ਐਵੇਂ ਜਿੱਕਰ ਆਪਣੀ ਫੈਮਿਲੀ ਆਪਾਂ ਨੂੰ ਪਿਆਰ ਦਿੰਦੀ ਰਹੇ। ਬਹੁਤ ਹੀ ਵਧੀਆ ਆਪਣੇ ਨਾਲ ਜੁੜਿਆ, ਆਪਾਂ ਨੂੰ ਉਮੀਦ ਨਹੀਂ ਸੀ ਜਿੰਨੇ ਵਧੀਆ ਆਪਣੇ ਨਾਲ ਜੁੜਨਗੇ। ਬਹੁਤ ਹੀ ਵਧੀਆ ਫੈਮਿਲੀ ਜੁੜੀ ਹੈ, ਭੈਣ ਭਰਾ, ਬੱਚੇ, ਛੋਟੇ ਬੱਚੀਆਂ ਬਹੁਤ ਹੀ ਪਿਆਰ ਕਰਦੇ ਆ ਜੀ। ਤੇ ਆਪਣਾ ਦਹੀਂ ਭੱਲਾ ਵੀ ਤੁਹਾਨੂੰ ਦੱਸਿਆ ਬਹੁਤ ਟੇਸਟੀ ਹੈ। ਲਓ ਜੀ, ਹੁਣ ਆਪਾਂ ਕਰ ਰਹੇ ਹਾਂ ਵੀਡੀਓ the and. ਫੇਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। ਤੁਸੀਂ ਵਧੀਆ ਰਿਸਪੌਂਸ ਦਿੰਦੇ ਰਹੋ ਜੀ।
ਲਓ ਜੀ, ਨੇ ਆਪਾਂ ਹੱਸਣ ਵਾਲੀਆਂ ਬਿੰਦ ਗੱਲਾਂ ਕੀਤੀਆਂ। ਇੰਨਾ ਕੁ ਆਪਾਂ ਨੂੰ ਇੰਜੋਏ ਕਰਨਾ ਚਾਹੀਦਾ ਇਕੱਠੇ ਬੈਠ ਕੇ ਫੈਮਿਲੀ ਨਾਲ, ਇਹ ਵੀ ਜ਼ਰੂਰੀ ਹੈ। ਨਾਲੇ ਆਪਣੀ ਬਣ ਗਈ ਵੀਡੀਓ ਤੇ ਨਾਲੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਸ਼ੇਅਰ ਕਰ ਲਈਆਂ ਜੀ।